ਨਮਸਕਾਰ, will TV ਦੇ ਪ੍ਰੋਗਰਾਮ ਪ੍ਰਾਈਮ ਟਾਈਮ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿ ਸੰਸਦ ਮੈਂਬਰਾਂ ਦੀਆਂ ਤਨਖਾਹਾਂ, ਪੈਨਸ਼ਨਾਂ ਤੇ ਭੱਤੇ ਵਧਾ ਦਿੱਤੇ ਗਏ ਨੇ। ਪਹਿਲਾਂ ਕਿੰਨੀ ਤਨਖਾਹ ਮਿਲਦੀ ਸੀ ਤੇ ਹੁਣ ਕਿੰਨੀ ਮਿਲੇਗੀ, ਉਹਦੇ ਤੇ ਚਰਚਾ ਕਰਾਂਗੇ। ਨਾਲ ਹੀ ਗੱਲਬਾਤ ਕਰਨੀ ਹੈ, ਵਿਧਾਨ ਸਭਾ ਦਾ ਅੱਜ ਜਿਹੜਾ ਸੈਸ਼ਨ ਹੋਇਆ, ਉਸ ਦੇ ਵਿੱਚ ਬਹੁਤ ਸਾਰਾ ਹੰਗਾਮਾ ਹੋਇਆ, ਕੀ ਕੁਝ ਗੱਲਬਾਤ ਰਹੀ ਹੈ, ਉਹਦੇ ਤੇ ਚਰਚਾ ਕਰਾਂਗੇ। ਨਾਲ ਹੀ ਗੱਲਬਾਤ ਕਰਨੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਪੁਲਿਸ ਹਿਰਾਸਤ ਦੇ ਵਿੱਚ ਨਹੀਂ ਹੈ ਤੇ ਹੋਰ ਫਿਰ ਉਹ ਕਿੱਥੇ ਨੇ? ਸਾਰੀਆਂ ਗੱਲਾਂ ਦੇ ਉੱਤੇ ਚਰਚਾ ਕਰਨ ਲਈ ਵਧਦੇ ਹਾਂ ਅੱਜ ਦੀ ਆਪਣੀ ਪਹਿਲੀ ਖਬਰ ਵੱਲ। ਸੋ ਦੇਸ਼ ਦੇ ਵਿੱਚ ਜਿੰਨੇ ਵੀ ਸੰਸਦ ਮੈਂਬਰ ਨੇ, ਹੁਣ ਉਹਨਾਂ ਦੀਆਂ ਤਨਖਾਹਾਂ, ਉਹਨਾਂ ਦੇ ਰੋਜ਼ਾਨਾ ਭੱਤੇ ਅਤੇ ਪੈਨਸ਼ਨਾਂ ਦੇ ਵਿੱਚ ਇੱਕ ਵਾਧਾ ਹੋ ਗਿਆ। ਕੇਂਦਰ ਸਰਕਾਰ ਦੇ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਔਰ ਸੋਧਿਆ ਹੋਇਆ ਨੋਟੀਫਿਕੇਸ਼ਨ ਜਿਹੜਾ ਹੈ 1 ਅਪ੍ਰੈਲ 2023 ਤੋਂ ਲਾਗੂ ਹੋ ਗਿਆ। ਸੋ ਅੱਜ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਉਹਦੇ ਵਿੱਚ ਦੱਸਿਆ ਗਿਆ ਕਿ ਜਿਹੜੇ ਐਮਪੀਜ਼ ਨੇ, ਯਾਨੀ ਕਿ ਸੰਸਦ ਮੈਂਬਰ ਨੇ, ਉਹਨਾਂ ਦੀਆਂ ਤਨਖਾਹਾਂ ਦੇ ਵਿੱਚ, ਰੋਜ਼ਾਨਾ ਭੱਤਿਆਂ ਦੇ ਵਿੱਚ ਔਰ ਪੈਨਸ਼ਨਾਂ ਦੇ ਵਿੱਚ ਇਜ਼ਾਫਾ ਇਸ ਕਰਕੇ ਕੀਤਾ ਗਿਆ ਕਿਉਂਕਿ ਮਹਿੰਗਾਈ ਵੱਧ ਗਈ ਆ, ਉਸ ਨੂੰ ਦੇਖਦੇ ਹੋਏ ਇਹ ਜਿਹੜੇ ਪੈਸੇ ਨੇ ਉਹ ਵਧਾਏ ਗਏ ਨੇ। ਹੁਣ ਤੁਹਾਨੂੰ ਦੱਸਦੇ ਹਾਂ ਕਿ ਪਹਿਲਾਂ ਇੱਕ ਐਮਪੀ ਨੂੰ ਕਿੰਨੇ ਪੈਸੇ ਮਿਲਦੇ ਸੀ, ਯਾਨੀ ਕਿ ਸੈਲਰੀ ਕਿੰਨੀ ਮਿਲਦੀ ਸੀ, ਹੁਣ ਕਿੰਨੀ ਮਿਲੇਗੀ। ਰੋਜ਼ਾਨਾ ਭੱਤੇ ਪਹਿਲਾਂ ਕਿੰਨੇ ਮਿਲਦੇ ਸੀ, ਹੁਣ ਕਿੰਨੇ ਮਿਲਣਗੇ। ਦਰਅਸਲ ਦੱਸ ਦਈਏ ਕਿ ਜਿੰਨੇ ਵੀ ਸੰਸਦ ਮੈਂਬਰ ਨੇ, ਪਹਿਲਾਂ ਉਹਨਾਂ ਨੂੰ ਮਹੀਨੇ ਦੀ ਜਿਹੜੀ ਤਨਖਾਹ ਸੀ ਉਹ 1 ਲੱਖ ਰੁਪਈਆ ਤਨਖਾਹ ਮਿਲਦੀ ਸੀ ਔਰ ਹੁਣ ਉਹਨਾਂ ਦੀ ਤਨਖਾਹ ਦੇ ਵਿੱਚ ਵਾਧਾ ਕਰ ਦਿੱਤਾ ਗਿਆ, ਯਾਨੀ ਕਿ ਹੁਣ ਉਹਨਾਂ ਨੂੰ ਮਹੀਨੇ ਦੀ ਤਨਖਾਹ ਜਿਹੜੀ ਮਿਲਿਆ ਕਰੇਗੀ 1,24,000 ਰੁਪਈਆ ਤਨਖਾਹ ਮਿਲੇਗੀ। ਪਹਿਲਾਂ ਉਹਨਾਂ ਦੇ ਜਿਹੜੇ ਰੋਜ਼ਾਨਾ ਭੱਤੇ ਸੀ, ਯਾਨੀ ਕਿ ਰੋਜ਼ ਦਾ ਖਰਚਾ ਜਿਹੜਾ ਉਹਨਾਂ ਨੂੰ ਮਿਲਦਾ ਸੀ, 2000 ਰੁਪਈਆ ਇੱਕ ਸੰਸਦ ਮੈਂਬਰ ਨੂੰ ਮਿਲਦਾ ਸੀ, ਉਸ ਨੂੰ ਵਧਾ ਕੇ ਹੁਣ 2500 ਰੁਪਈਆ ਕਰ ਦਿੱਤਾ ਗਿਆ। ਔਰ ਇਸ ਦੇ ਨਾਲ ਹੀ ਜਿਹੜੇ ਸਾਬਕਾ ਸੰਸਦ ਮੈਂਬਰ ਸੀ, ਉਹਨਾਂ ਨੂੰ ਜਿਹੜੀਆਂ ਪੈਨਸ਼ਨਾਂ ਲੱਗੀਆਂ ਹੋਈਆਂ ਸੀ, ਉਹ ਪੈਨਸ਼ਨ ਪਹਿਲਾਂ ਉਹਨਾਂ ਨੂੰ ਮਹੀਨਾਵਾਰ ਮਿਲਦੀ ਸੀ 25,000 ਰੁਪਈਆ, ਉਸ ਨੂੰ ਵਧਾ ਕੇ 31,000 ਰੁਪਈਆ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਜਿਹੜੇ ਉਹਨਾਂ ਨੂੰ ਵਾਧੂ ਪੈਨਸ਼ਨ ਪਹਿਲਾਂ ਮਿਲਦੀ ਸੀ ਉਹ 2000 ਰੁਪਈਆ ਸੀ, ਉਸ ਨੂੰ ਵਧਾ ਕੇ ਹੁਣ 2500 ਰੁਪਈਆ ਕਰ ਦਿੱਤਾ ਗਿਆ। ਸੋ ਹੁਣ ਜਿਹੜੇ ਸੰਸਦ ਮੈਂਬਰ ਨੇ, ਉਹਨਾਂ ਦੇ ਲਈ ਤਾਂ ਬੱਲੇ ਬੱਲੇ ਵਾਲੀ ਗੱਲ ਹੋ ਗਈ ਆ ਕਿ ਉਹਨਾਂ ਦੇ ਤਨਖਾਹ ਦੇ ਵਿੱਚ, ਪੈਨਸ਼ਨਾਂ ਦੇ ਵਿੱਚ ਔਰ ਭੱਤਿਆਂ ਦੇ ਵਿੱਚ ਵਾਧਾ ਹੋ ਗਿਆ, ਕਿਉਂਕਿ ਮਹਿੰਗਾਈ ਵੱਧ ਗਈ ਹੈ। ਇਹ ਕੇਂਦਰ ਸਰਕਾਰ ਦੇ ਵੱਲੋਂ ਇਹ ਹਵਾਲਾ ਦੇ ਕੇ ਇਹ ਪੈਸਿਆਂ ਦੇ ਵਿੱਚ ਵਾਧਾ ਕੀਤਾ ਗਿਆ। ਕਿਤੇ ਨਾ ਕਿਤੇ ਇਸ ਗੱਲ ਦੇ ਨਾਲ ਇਸ ਚੀਜ਼ ਦਾ ਵੀ ਜ਼ਿਕਰ ਹੋ ਗਿਆ ਕਿ ਵਾਕਈ ਮਹਿੰਗਾਈ ਤਾਂ ਪਿਛਲੇ ਸਮਿਆਂ ਦੇ ਵਿੱਚ ਵਧੀ ਹੈ, ਇਸੇ ਕਰਕੇ ਜਿੰਨੇ ਵੀ ਐਮਪੀਜ਼ ਨੇ, ਸੰਸਦ ਮੈਂਬਰ ਨੇ, ਉਹਨਾਂ ਦੀਆਂ ਤਨਖਾਹਾਂ ਦੇ ਵਿੱਚ, ਉਹਨਾਂ ਦੇ ਭੱਤਿਆਂ ਦੇ ਵਿੱਚ ਸਰਕਾਰ ਨੂੰ ਵਾਧਾ ਕਰਨ ਦੀ ਲੋੜ ਪਈ ਹੈ। ਪਰ ਲੈ ਦੇ ਕੇ ਗੱਲ ਇਹੀ ਹੈ ਕਿ ਐਮਪੀਜ਼ ਦੇ ਖਜ਼ਾਨੇ ਦੇ ਵਿੱਚ ਉਹਨਾਂ ਦੀ ਤਨਖਾਹ ਦੇ ਰਾਹੀਂ ਹੁਣ ਪੈਸੇ ਘਰਾਂ ਨੂੰ ਵੱਧ ਜਾਇਆ ਕਰਨਗੇ। ਅੱਜ ਫਿਰ ਤੋਂ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਸੀ ਉਹ ਪੰਜਾਬ ਦੇ ਵਿੱਚ ਹੰਗਾਮੇਦਾਰ ਰਿਹਾ। ਹੰਗਾਮਾ ਹੋਇਆ, ਕਈ ਗੱਲਾਂ ਦੇ ਉੱਤੇ ਚਰਚਾ ਹੋਈ, ਕਈ ਸਵਾਲ ਪੁੱਛੇ ਗਏ, ਕਈਆਂ ਦੇ ਜਵਾਬ ਦਿੱਤੇ ਗਏ, ਪਰ ਵਿਰੋਧੀ ਧਿਰ ਜਿਹੜੀ ਹੈ, ਜਾਣੀ ਕਿ ਕਾਂਗਰਸ ਪਾਰਟੀ, ਉਹਨਾਂ ਦੇ ਵੱਲੋਂ ਹੰਗਾਮਾ ਕੀਤਾ ਗਿਆ ਵਿਧਾਨ ਸਭਾ ਦੇ ਵਿੱਚ। ਬੀਤੇ ਕੱਲ ਵੀ ਜਦੋਂ 21 ਤਰੀਕ ਨੂੰ ਇਹ ਸੈਸ਼ਨ ਸ਼ੁਰੂ ਹੋਇਆ ਹੈ ਔਰ ਗਵਰਨਰ ਦਾ ਅਭਿਭਾਸ਼ਣ ਚੱਲ ਰਿਹਾ ਸੀ, ਉਸ ਦਰਮਿਆਨ ਹੀ ਉਹਨਾਂ ਦੇ ਵੱਲੋਂ ਹੰਗਾਮਾ ਕੀਤਾ ਗਿਆ ਔਰ ਵਾਕਆਊਟ ਕਰ ਦਿੱਤਾ ਗਿਆ ਸੀ। ਵਾਕਆਊਟ ਅੱਜ ਵੀ ਕੀਤਾ ਹੈ ਕਾਂਗਰਸ ਪਾਰਟੀ ਨੇ, ਕਾਹਦੇ ਲਈ ਕੀਤਾ ਉਹਦੇ ਤੇ ਬਾਅਦ ਚ ਜ਼ਿਕਰ ਕਰਾਂਗੇ। ਉਸ ਤੋਂ ਪਹਿਲਾਂ ਐਲਓਪੀ ਪ੍ਰਤਾਪ ਬਾਜਵਾ ਦੇ ਵੱਲੋਂ ਕਈ ਸਵਾਲ ਜਿਹੜੇ ਸਰਕਾਰ ਤੋਂ ਪੁੱਛੇ ਗਏ। ਉਹਨਾਂ ਨੇ ਕਿਹਾ, ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਸਰਕਾਰ ਦੇ ਵੱਲੋਂ ਕਿਹਾ ਜਾਂਦਾ ਹੈ ਸੀਐਮ ਭਗਵੰਤ ਮਾਨ ਕਹਿੰਦੇ ਨੇ ਕਿ 52,000 ਸਰਕਾਰੀ ਨੌਕਰੀਆਂ ਉਹਨਾਂ ਨੇ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਦੇ ਦਿੱਤੀਆਂ। ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਇਹਦੇ ਉੱਤੇ ਇੱਕ ਵਾਈਟ ਪੇਪਰ ਜਾਰੀ ਕੀਤਾ ਜਾਵੇ ਕਿ 52,000 ਨੌਕਰੀਆਂ ਜਿਹੜੀਆਂ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਦਿੱਤੀਆਂ ਨੇ, ਉਹ ਕਿਹੜੇ-ਕਿਹੜੇ ਵਿਭਾਗ ਦੇ ਵਿੱਚ ਕਿੰਨੀਆਂ-ਕਿੰਨੀਆਂ ਨੌਕਰੀਆਂ ਦਿੱਤੀਆਂ ਗਈਆਂ ਨੇ, ਇਸ ਦਾ ਵਾਈਟ ਪੇਪਰ ਜਿਹੜਾ ਉਹ ਜਾਰੀ ਕੀਤਾ ਜਾਣਾ ਚਾਹੀਦਾ, ਕਿਉਂਕਿ ਪੰਜਾਬ ਦੀਆਂ ਸੜਕਾਂ ਤੇ ਅੱਜ ਵੀ ਕਈ ਵਿਭਾਗਾਂ ਦੇ ਵਿੱਚ ਉਹ ਜਿਹੜੇ ਅਧਿਆਪਕ ਨੇ ਜਾਂ ਫਿਰ ਹੋਰ ਖੇਤਰਾਂ ਦੇ ਵਿੱਚ ਜਿਹੜੇ ਲੋਕ ਨੇ, ਉਹਨਾਂ ਦੇ ਵੱਲੋਂ ਇਹ ਮੰਗ ਕੀਤੀ ਜਾ ਰਹੀ ਹੈ ਸਰਕਾਰ ਤੋਂ ਕਿ ਕਿਉਂਕਿ ਆਮ ਆਦਮੀ ਪਾਰਟੀ ਦੇ ਵੱਲੋਂ 2022 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਇਹ ਵਾਅਦਾ ਕੀਤਾ ਗਿਆ ਸੀ ਕਿ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ। ਔਰ ਅੱਜ ਵੀ ਹਾਲਾਂਕਿ ਦਾਅਵਾ ਸਰਕਾਰ ਕਰਦੀ ਹੈ ਕਿ 52,000 ਨੌਕਰੀਆਂ ਉਹਨਾਂ ਦੇ ਵੱਲੋਂ ਪੰਜਾਬ ਦੇ ਵਿੱਚ 3 ਸਾਲਾਂ ਦੇ ਵਿੱਚ ਦੇ ਦਿੱਤੀਆਂ ਗਈਆਂ ਨੇ, ਔਰ ਪਰ ਫਿਰ ਵੀ ਬਹੁਤ ਸਾਰੇ ਐਸੇ ਲੋਕ ਨੇ ਜਿਹੜੇ ਸੜਕਾਂ ਦੇ ਉੱਪਰ ਨਜ਼ਰ ਆ ਰਹੇ ਨੇ। ਔਰ ਇਸੀ ਦਾ ਹਵਾਲਾ ਦਿੰਦੇ ਆ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੇ ਕਿਹਾ ਹੈ ਕਿ ਤੁਸੀਂ 52,000 ਨੌਕਰੀਆਂ ਕਿੱਥੇ ਦਿੱਤੀਆਂ ਨੇ, ਉਹਦਾ ਇੱਕ ਵਾਈਟ ਪੇਪਰ ਜਿਹੜਾ ਸਰਕਾਰ ਨੂੰ ਜਾਰੀ ਕਰਨਾ ਚਾਹੀਦਾ ਹੈ। ਔਰ ਉਸ ਦੇ ਨਾਲ ਹੀ ਉਹਨਾਂ ਨੇ ਕਿਸਾਨਾਂ ਦੀ ਵੀ ਗੱਲ ਕੀਤੀ ਹੈ। ਕਿਸਾਨਾਂ ਦੇ ਖਿਲਾਫ ਜੋ ਪੰਜਾਬ ਸਰਕਾਰ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਕਾਰਵਾਈਆਂ ਕੀਤੀਆਂ ਗਈਆਂ ਨੇ, ਉਹਨਾਂ ਦਾ ਵਿਰੋਧ ਕੀਤਾ ਔਰ ਉਹਨਾਂ ਨੇ ਕਿਹਾ ਕਿ ਐਸਾ ਨਹੀਂ ਹੋਣਾ ਚਾਹੀਦਾ, ਕਿਸਾਨਾਂ ਦੇ ਪਿੱਠ ਦੇ ਵਿੱਚ ਛੁਰਾ ਜਿਹੜਾ ਹੈ ਉਹ ਪੰਜਾਬ ਸਰਕਾਰ ਦੇ ਵੱਲੋਂ ਮਾਰਿਆ ਜਾ ਰਿਹਾ ਹੈ। ਔਰ ਉਸ ਦੇ ਨਾਲ ਹੀ ਉਹਨਾਂ ਨੇ ਜ਼ਿਕਰ ਕੀਤਾ ਇਸ ਗੱਲ ਦਾ ਵੀ ਕਿ ਕਰਨਲ ਦੇ ਨਾਲ ਜਿਹੜੀ ਕੁੱਟਮਾਰ ਹੋਈ ਹੈ, ਉਸ ਦੇ ਵਿੱਚ ਸਰਕਾਰ ਇਨਸਾਫ ਨਹੀਂ ਦਵਾ ਪਾ ਰਹੀ ਹੈ, ਉਹਦੇ ਲਈ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਣੀ ਚਾਹੀਦੀ ਹੈ। ਸੋ ਅਸੀਂ ਪਹਿਲਾਂ ਇੱਕ ਜ਼ਿਕਰ ਕੀਤਾ ਸੀ ਕਿ ਵਿਰੋਧੀ ਧਿਰ ਦੇ ਵੱਲੋਂ, ਕਾਂਗਰਸ ਪਾਰਟੀ ਦੇ ਵੱਲੋਂ ਫਿਰ ਵਾਕਆਊਟ ਕਿਉਂ ਕੀਤਾ ਗਿਆ। ਦਰਅਸਲ ਅੱਜ ਵਿਧਾਨ ਸਭਾ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਜਿਹੜੇ ਨੇ, ਵਿਧਾਇਕ ਨੇ ਕਾਂਗਰਸ ਪਾਰਟੀ ਦੇ, ਉਹਨਾਂ ਦੇ ਉਹ ਆਪਣੇ ਕੋਈ ਹਲਕੇ ਦੀ ਗੱਲ ਰੱਖਣਾ ਚਾਹੁੰਦੇ ਸੀ ਔਰ ਉਹਨਾਂ ਤੋਂ ਸਮਾਂ ਮੰਗਿਆ ਜਾ ਰਿਹਾ ਸੀ। ਕੁਲਤਾਰ ਸਿੰਘ ਸੰਧਵਾਂ ਜਿਹੜੇ ਵਿਧਾਨ ਸਭਾ ਦੇ ਸਪੀਕਰ ਨੇ, ਪਰ ਉਹਨਾਂ ਦੇ ਵੱਲੋਂ ਉਹਨਾਂ ਨੂੰ ਸਮਾਂ ਨਹੀਂ ਦਿੱਤਾ ਗਿਆ। ਇਸ ਚੀਜ਼ ਦੀ ਵਕਾਲਤ ਜਿਹੜੀ ਹੈ ਪ੍ਰਤਾਪ ਸਿੰਘ ਬਾਜਵਾ ਨੇ ਵੀ ਕੀਤੀ ਕਿ ਸਮਾਂ ਦਿੱਤਾ ਜਾਣਾ ਚਾਹੀਦਾ ਹੈ, ਉਹਨਾਂ ਨੂੰ ਬੋਲਣ ਦਾ ਸਮਾਂ ਦਿਓ, ਉਹ ਆਪਦੇ ਹਲਕੇ ਦੀ ਗੱਲ ਰੱਖਣਾ ਚਾਹੁੰਦੇ ਨੇ, ਪੰਜਾਬ ਦੇ ਮੁੱਦਿਆਂ ਨੂੰ ਵਿਧਾਨ ਸਭਾ ਦੇ ਵਿੱਚ ਰੱਖਣਾ ਚਾਹੁੰਦੇ ਨੇ। ਪਰ ਕੁਲਤਾਰ ਸਿੰਘ ਸੰਧਵਾਂ ਦੇ ਵੱਲੋਂ ਉਹਨਾਂ ਨੂੰ ਬੋਲਣ ਦਾ ਸਮਾਂ ਨਹੀਂ ਦਿੱਤਾ ਗਿਆ। ਹਾਲਾਂਕਿ ਵਿਧਾਇਕ ਸੰਦੀਪ ਜਾਖੜ ਨੂੰ ਬੋਲਣ ਦਾ ਸਮਾਂ ਦਿੱਤਾ ਗਿਆ ਕਿਸਾਨਾਂ ਦੇ ਮੁੱਦੇ ਤੇ। ਸੋ ਸੰਦੀਪ ਜਾਖੜ ਉਹਨਾਂ ਨੂੰ ਜਦੋਂ ਇਜਾਜ਼ਤ ਦਿੱਤੀ ਗਈ ਬੋਲਣ ਦੀ, ਪਰ ਸੁਖਪਾਲ ਸਿੰਘ ਖਹਿਰਾ ਨੂੰ ਬੋਲਣ ਦੀ ਇਜਾਜ਼ਤ ਨਹੀਂ ਦਿੱਤੀ ਗਈ, ਜਿਸ ਤੋਂ ਬਾਅਦ ਕਾਂਗਰਸ ਪਾਰਟੀ ਦੇ ਵੱਲੋਂ ਜਿੰਨੇ ਵੀ ਉਹਨਾਂ ਦੇ ਵਿਧਾਇਕ ਸੀ, ਉਹਨਾਂ ਦੇ ਵੱਲੋਂ ਵਾਕਆਊਟ ਕਰ ਦਿੱਤਾ ਗਿਆ ਵਿਧਾਨ ਸਭਾ ਦਾ ਔਰ ਬਾਹਰ ਆ ਕੇ ਉਹਨਾਂ ਨੇ ਇਲਜ਼ਾਮ ਲਗਾਇਆ ਕਿ ਸਾਡੇ ਵਿਧਾਇਕ ਨੂੰ ਬੋਲਣ ਦੀ ਅੰਦਰ ਇਜਾਜ਼ਤ ਨਹੀਂ ਦਿੱਤੀ ਗਈ, ਇਸ ਦੇ ਕਰਕੇ ਵਾਕਆਊਟ ਕੀਤਾ। ਸੋ ਸਾਰਾ ਦਿਨ ਹੰਗਾਮਾ ਚੱਲਿਆ, ਹੰਗਾਮੇਦਾਰ ਅੱਜ ਦਾ ਪੂਰਾ ਸੈਸ਼ਨ ਰਿਹਾ ਔਰ ਭਲਕੇ ਜਿਹੜਾ ਸੈਸ਼ਨ ਦਾ ਤੀਸਰਾ ਦਿਨ ਹੋਏਗਾ ਔਰ 26 ਤਰੀਕ ਨੂੰ ਸਭ ਨੂੰ ਇੰਤਜ਼ਾਰ ਹੈ ਕਿ ਜਦੋਂ ਵਿੱਤ ਮੰਤਰੀ ਹਰਪਾਲ ਚੀਮਾ ਪੰਜਾਬ ਦਾ ਬਜਟ ਪੇਸ਼ ਕਰਨਗੇ, ਉਸ ਬਜਟ ਦੇ ਵਿੱਚ ਪੰਜਾਬ ਦੇ ਲੋਕਾਂ ਲਈ ਕੀ ਕੁਝ ਖਾਸ ਰਹੇਗਾ, ਸਾਰਿਆਂ ਦੀਆਂ ਨਿਗਾਹਾਂ ਬਣੀਆਂ ਰਹਿਣਗੀਆਂ। 19 ਮਾਰਚ ਨੂੰ ਪੰਜਾਬ ਸਰਕਾਰ ਦੇ ਵੱਲੋਂ ਖਨੌਰੀ ਤੇ ਸ਼ੰਭੂ ਮੋਰਚੇ ਤੋਂ ਕਿਸਾਨਾਂ ਦੇ ਮੋਰਚੇ ਜਿਹੜੇ ਸੀ ਉਹ ਚੱਕ ਦਿੱਤੇ ਗਏ ਔਰ ਜਿਹੜੇ ਕਿਸਾਨ ਆਗੂ ਚੰਡੀਗੜ੍ਹ ਦੇ ਵਿੱਚ ਕੇਂਦਰੀ ਮੰਤਰੀਆਂ ਦੇ ਨਾਲ ਗੱਲਬਾਤ ਕਰਨ ਦੇ ਲਈ, ਮੀਟਿੰਗ ਕਰਨ ਲਈ ਗਏ ਸੀ, ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸੀ ਔਰ ਉਦੋਂ ਤੋਂ ਹੀ ਉਹਨਾਂ ਨੂੰ ਹਿਰਾਸਤ ਦੇ ਵਿੱਚ ਰੱਖਿਆ ਗਿਆ।
ਬਹੁਤ ਸਾਰੇ 1000 ਤੋਂ ਵੀ ਵੱਧ ਕਿਸਾਨ ਆਗੂ ਸੀ ਜਿਨ੍ਹਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਸੀ। ਉਹਨਾਂ ਦਾ ਸਮਾਨ ਸੀ ਜਿਹੜਾ ਉਹਨਾਂ ਨੂੰ ਪੱਟ ਦਿੱਤਾ ਗਿਆ, ਉੱਥੋਂ ਮੋਰਚੇ ਚੱਕ ਦਿੱਤੇ ਗਏ ਔਰ ਰਾਹ ਨੂੰ ਖੋਲ੍ਹ ਦਿੱਤਾ ਗਿਆ ਸੀ ਆਮ ਲੋਕਾਂ ਦੇ ਲਈ। ਉਸ ਤੋਂ ਬਾਅਦ ਬਹੁਤ ਸਾਰੀਆਂ ਉੱਥੇ ਟਰੈਕਟਰ ਟਰਾਲੀਆਂ ਸੀ ਕਿਸਾਨਾਂ ਦੀਆਂ ਜਿਨ੍ਹਾਂ ਨੂੰ ਇੱਕ ਥਾਂ ਦੇ ਉੱਪਰ ਰੱਖਿਆ ਗਿਆ ਸੀ ਔਰ ਉਸ ਨੂੰ ਲੈ ਕੇ ਬਹੁਤ ਸਾਰਾ ਵਿਵਾਦ ਹੋਇਆ ਸੀ। ਸੋ ਇਸ ਤੋਂ ਬਾਅਦ ਕਿਸਾਨ ਆਗੂਆਂ ਦੇ ਵੱਲੋਂ ਇੱਕ ਪਟੀਸ਼ਨ ਜਿਹੜੀ ਆ ਹਾਈ ਕੋਰਟ ਦੇ ਵਿੱਚ ਪਾਈ ਗਈ ਸੀ ਔਰ ਉਹਨਾਂ ਨੇ ਕਿਹਾ ਸੀ ਕਿ ਸਾਡੇ ਜਿੰਨੇ ਵੀ ਆਗੂ ਨੇ ਉਹਨਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਹੋਇਆ ਹੈ, ਪੰਜਾਬ ਪੁਲਿਸ ਸਾਨੂੰ ਦੱਸੇ ਉਹ ਕਿੱਥੇ ਕਿੱਥੇ ਨੇ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਕਿਸਾਨਾਂ ਦਾ ਜਿਹੜਾ ਸਮਾਨ ਹੈ ਉਹਦੇ ਨਾਲ ਬਹੁਤ ਸਾਰੀ ਟੁੱਟ ਭੰਨ ਹੋ ਗਈ ਹੈ, ਕਿਸਾਨਾਂ ਦਾ ਸਮਾਨ ਇੱਧਰ ਉੱਧਰ ਹੋ ਗਿਆ, ਕਿਸਾਨਾਂ ਦਾ ਸਮਾਨ ਚੋਰੀ ਹੋ ਰਿਹਾ, ਉਹਦੇ ਬਾਰੇ ਪੰਜਾਬ ਸਰਕਾਰ ਸਾਨੂੰ ਜਵਾਬ ਦੇ। ਸੋ ਉਹਦੇ ਲਈ ਇੱਕ ਪਟੀਸ਼ਨ ਜਿਹੜੀ ਹੈ ਉਹ ਹਾਈ ਕੋਰਟ ਦੇ ਵਿੱਚ ਪਾਈ ਗਈ ਸੀ ਔਰ ਉਸ ਹਾਈ ਕੋਰਟ ਦੀ ਜਿਹੜੀ ਪਟੀਸ਼ਨ ਸੀ ਉਹਦੇ ਉੱਪਰ ਅੱਜ ਪੰਜਾਬ ਸਰਕਾਰ ਦੇ ਵੱਲੋਂ ਸੁਪਰੀਮ ਕੋਰਟ ਦੇ ਇੱਕ ਵਕੀਲ ਦੇ ਵੱਲੋਂ ਦਲੀਲਾਂ ਦਿੱਤੀਆਂ ਗਈਆਂ। ਦਰਅਸਲ ਕੋਰਟ ਦੇ ਵਿੱਚ ਕਿਹਾ ਗਿਆ ਕਿ ਜਗਜੀਤ ਸਿੰਘ ਡੱਲੇਵਾਲ ਪੁਲਿਸ ਹਿਰਾਸਤ ਦੇ ਵਿੱਚ ਨਹੀਂ ਹੈ। ਪੰਜਾਬ ਸਰਕਾਰ ਦੇ ਵੱਲੋਂ ਇਹ ਜਵਾਬ ਦਿੱਤਾ ਗਿਆ। ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ, ਪੰਜਾਬ ਪੁਲਿਸ ਦੇ ਵੱਲੋਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਸੀ। ਪਹਿਲਾਂ ਪਟਿਆਲੇ ਲਿਜਾਇਆ ਗਿਆ, ਫਿਰ ਰਾਤੋਂ ਰਾਤ ਉਸੇ ਦਿਨ ਰਾਤ ਨੂੰ ਜਲੰਧਰ ਲਿਆਂਦਾ ਗਿਆ, ਜਲੰਧਰ PWD rest house ਦੇ ਵਿੱਚ ਰੱਖਿਆ ਗਿਆ ਉਹਨਾਂ ਨੂੰ। ਉਸ ਤੋਂ ਬਾਅਦ ਫਿਰ ਉਹਨਾਂ ਦੀ ਸਿਹਤ ਵਿਗੜਦੀ ਹੈ ਜੋ ਖਬਰਾਂ ਆਈਆਂ ਸੀ ਔਰ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੂੰ ਪਟਿਆਲਾ ਦੇ ਇੱਕ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਸੀ। ਇਸ ਟਾਈਮ ਉਹ ਪਟਿਆਲਾ ਦੇ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਆਪਣਾ ਇਲਾਜ ਕਰਵਾ ਰਹੇ ਨੇ। ਦੱਸਿਆ ਜਾ ਰਿਹਾ ਸੀ ਕਿ ਉਹਨਾਂ ਦੀ ਸਿਹਤ ਜਿਹੜੀ ਹੈ ਉਹ ਠੀਕ ਨਹੀਂ ਹੈ। ਪਰ ਅੱਜ ਪੰਜਾਬ ਸਰਕਾਰ ਦੇ ਵੱਲੋਂ ਇਹ ਜਵਾਬ ਜਿਹੜਾ ਕੋਰਟ ਦੇ ਵਿੱਚ, ਹਾਈ ਕੋਰਟ ਦੇ ਵਿੱਚ ਦਿੱਤਾ ਗਿਆ, ਉਹਨਾਂ ਨੇ ਕਿਹਾ ਕਿ ਸਾਡੀ ਹਿਰਾਸਤ ਦੇ ਵਿੱਚ ਨਹੀਂ ਹੈ, ਕਿਸਾਨ ਆਗੂ ਆਪਣੀ ਮਰਜ਼ੀ ਦੇ ਨਾਲ ਹਸਪਤਾਲ ਦੇ ਵਿੱਚ ਦਾਖਲ ਹੋਏ ਨੇ। ਮਤਲਬ ਕਿ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ ਮਰਜ਼ੀ ਦੇ ਨਾਲ ਅਸੀਂ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਹੈ। ਇਹ ਹਾਈ ਕੋਰਟ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਅੱਜ ਦਾਅਵੇ ਕੀਤੇ ਗਏ ਨੇ। ਇਸ ਤੋਂ ਇਲਾਵਾ ਕੋਰਟ ਨੇ ਫਿਰ ਕਿਹਾ ਕਿ ਜੇਕਰ ਆਪਣੀ ਮਰਜ਼ੀ ਨਾਲ ਉਹ ਗਏ ਨੇ, ਫਿਰ ਉਹਨਾਂ ਦੇ ਪਰਿਵਾਰ ਨੂੰ ਕਿਉਂ ਨਹੀਂ ਮਿਲਣ ਦਿੱਤਾ ਜਾ ਰਿਹਾ? ਪੰਜਾਬ ਪੁਲਿਸ ਉਹਨਾਂ ਦੇ ਪਰਿਵਾਰ ਨੂੰ ਮਿਲਣ ਦੇਵੇ ਜਗਜੀਤ ਸਿੰਘ ਡੱਲੇਵਾਲ ਨੂੰ। ਔਰ ਉਹਨਾਂ ਨੇ ਕਿਹਾ ਕਿ ਹਦਾਇਤ ਜਾਰੀ ਕੀਤੀ ਕਿ ਉਹਨਾਂ ਦੇ ਪਰਿਵਾਰ ਨੂੰ ਮਿਲਾਓ, ਜਗਜੀਤ ਸਿੰਘ ਡੱਲੇਵਾਲ ਉਹਨਾਂ ਦੇ ਨਾਲ ਮਿਲਾਓ ਔਰ ਉਹਨਾਂ ਦੀ ਜਿਹੜੀ ਰਿਹਾਈ ਹੈ ਉਸ ਦੇ ਵਿੱਚ ਕਿਸੇ ਤਰੀਕੇ ਦਾ ਦਖਲ ਨਹੀਂ ਹੋਣਾ ਚਾਹੀਦਾ। ਕਿਉਂਕਿ ਸੁਣਵਾਈ ਹੋਈ ਅੱਜ ਪਟੀਸ਼ਨ ਦੇ ਉੱਪਰ, ਪਟੀਸ਼ਨ ਦੇ ਉੱਪਰ ਸਿੱਧੇ ਤੌਰ ਦੇ ਉੱਤੇ ਦੋਵੇਂ ਧਿਰਾਂ ਦੇ ਜਿਹੜੇ ਵਕੀਲ ਸੀ ਉਹਨਾਂ ਦੇ ਵੱਲੋਂ ਸਵਾਲ ਜਵਾਬ ਕੀਤੇ ਗਏ। ਪੰਜਾਬ ਸਰਕਾਰ ਦੇ ਵੱਲੋਂ ਵੀ ਜਿਹੜੇ ਵਕੀਲ ਪੇਸ਼ ਹੋਏ ਸੀ ਉਹਨਾਂ ਨੇ ਕਿਹਾ ਕਿ ਅਸੀਂ ਤਾਂ ਸਿਰਫ ਕੋਈ ਹਿਰਾਸਤ ਦੇ ਵਿੱਚ ਨਹੀਂ ਲਿਆ, ਅਸੀਂ ਉਹਨਾਂ ਨੂੰ ਸਿਹਤ ਸਹੂਲਤਾਂ ਦਵਾ ਰਹੇ ਹਾਂ। ਉਹਦਾ ਕਾਰਨ ਇਹ ਹੈ ਕਿ ਸੁਪਰੀਮ ਕੋਰਟ ਦੇ ਵੱਲੋਂ ਇਹ ਹਦਾਇਤਾਂ ਦਿੱਤੀਆਂ ਗਈਆਂ ਸੀ ਕਿ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੂੰ ਬਣਦੀਆਂ ਸਿਹਤ ਸਹੂਲਤਾਂ ਜਿਹੜੀਆਂ ਉਹਨਾਂ ਦੀਆਂ ਸਿਹਤ ਦੇ ਹਿਸਾਬ ਦੇ ਨਾਲ, ਕਿਉਂਕਿ ਉਹ ਮਰਨ ਵਰਤ ਤੇ ਬੈਠੇ ਨੇ ਔਰ 100 ਦਿਨ ਤੋਂ ਵੀ ਵੱਧ ਸਮਾਂ ਹੋ ਗਿਆ ਉਹਨਾਂ ਦੇ ਵੱਲੋਂ ਕੁਝ ਖਾਧਾ ਪੀਤਾ ਨਹੀਂ ਗਿਆ। ਔਰ ਹੁਣ ਦੱਸਿਆ ਇਹ ਵੀ ਜਾ ਰਿਹਾ ਸੀ ਕਿ ਉਹ ਖਾ ਪੀ ਤੇ ਪਹਿਲਾਂ ਹੀ ਨਹੀਂ ਸੀ ਰਹੇ, ਜਦੋਂ ਤੋਂ ਪੁਲਿਸ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਉਸ ਤੋਂ ਬਾਅਦ ਉਹਨਾਂ ਨੇ ਸਿਹਤ ਸਹੂਲਤਾਂ ਲੈਣ ਤੋਂ ਵੀ ਇਨਕਾਰ ਕਰ ਦਿੱਤਾ ਸੀ। ਹਾਲਾਂਕਿ ਪੁਲਿਸ ਨੇ ਇਹਦੀ ਪੁਸ਼ਟੀ ਨਹੀਂ ਕੀਤੀ ਹੈ ਕਿ ਉਹ ਸਿਹਤ ਸਹੂਲਤਾਂ ਨਹੀਂ ਲੈ ਰਹੇ, ਉਹ ਹਸਪਤਾਲ ਦੇ ਵਿੱਚ ਨੇ। ਕਿਸਾਨ ਆਗੂਆਂ ਦੇ ਵੱਲੋਂ ਇਹ ਗੱਲਾਂ ਕਹੀਆਂ ਜਾ ਰਹੀਆਂ ਨੇ ਕਿ ਸਿਹਤ ਸਹੂਲਤਾਂ ਜਗਜੀਤ ਸਿੰਘ ਡੱਲੇਵਾਲ ਨਹੀਂ ਲੈ ਰਹੇ। ਜੋ ਅੱਜ ਅਪੀਲ ਦਲੀਲ ਜੋ ਹਾਈ ਕੋਰਟ ਦੇ ਵਿੱਚ ਹੋਈ ਆ, ਉਸ ਤੋਂ ਬਾਅਦ ਕਿਸਾਨ ਆਗੂਆਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਕਿਸਾਨ ਆਗੂਆਂ ਨੇ ਕੀ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
में बंद साथियों के लिए कॉल दी है, हम उसका सपोर्ट करते हैं, 28 तारीख को उसके अंदर शामिल होगा एसकेएम नॉन पॉलिटिकल और किसान मजदूर मोर्चे के सदस्य। जो अगली कॉल है, 31 तारीख को आम आदमी पार्टी के मंत्रियों के घरों का घेराव किया जाएगा और ये तब तक जारी रहेगा कि जब तक बहराम के जी के ऊपर किया गया अटैक का एसएचओ और मोर्चे के अंदर जो चोरी हुआ सामान है उसकी भरपाई नहीं हो जाती, उसकी बरामदगी नहीं हो जाती और मोर्चे के दौरान जो सर्च ऑपरेशन जो पुआध के नौजवानों द्वारा और किसान मजदूर मोर्चा और एसकेएम नॉन पॉलिटिकल के मेंबरों द्वारा जो खनौरी बॉर्डर पर सामान गुम हुआ है, उनका जहाँ जहाँ से सामान मिल रहा है चोरी का सामान, उनके खिलाफ कड़ी से कड़ी कार्रवाई नहीं हो जाती और गुरलाल को विधानसभा सदस्य से बर्खास्त नहीं किया जाता, तब तक हमारा वहाँ पर पक्का मोर्चा जारी रहेगा, अगर एक दिन के मोर्चे में सरकार नहीं मानती और किसानों की हमारी रिहाई नहीं हो जाती, जो हमारे किसान नेता जेलों में बंद है। इसके साथ ही कि जैसा कि आप सबने देखा कि बहुत सा सामान चोरी होने के बावजूद भी हमें पूरी सपोर्ट मिल रही है और जो लोकल एमएलए है आम आदमी से गुरलाल, वो अलग अलग ढंग से साजिशें रच रहा है और उसके नुमाइंदे उसके अंदर शामिल हैं। तो हमने वहाँ पर एक सद्भावना, एक एकत्रता रखी है कि हमारा भाईचारा कायम रहे और हमारी जो आगे की लड़ाई है बीजेपी के खिलाफ 12 मांगों पर, वो देश को एमएसपी गारंटी कानून को लागू करवाने के लिए, किसानों को कर्जा मुक्त करवाने के लिए वो निरंतर जारी रहेगी। अभी क्या है कि सरकार ने एक हल्फनामा दायर किया है। बड़ी हास्यास्पद ये घटना है कि सरकार तमाम सबूतों के बावजूद कि मीडिया के अंदर कवरेज है कि डल्लेवाल साहब की गिरफ्तारी हुई, उन्हें जलंधर ले जाया गया पिम्स हॉस्पिटल के अंदर, वहाँ के कैमरों की फुटेज है। फिर पीडब्ल्यूडी अरेस्ट जलंधर में रखा गया और रात उनको कल रात पार्क हॉस्पिटल पटियाला के अंदर ले जाया गया। परिवार को नहीं मिलने दिया गया, तमाम नेताओं को नहीं मिलने दिया गया, उनके सदस्यों को नहीं मिलने दिया गया। तो अब जाकर हल्फनामा दे देती है सरकार, कितना झूठा हल्फनामा कि हमने गिरफ्तारी नहीं करी, और ये नहीं बताती है कि किस कानून के तहत किसानों की गिरफ्तारी हुई और क्यों हुई। तो ये जो जुल्म है, ये जो है, ये सब तरीके से हम इसकी पूरी निंदा करते हैं। और इसके साथ ही जो हमारे साथी हैं बलवंत सिंह जी बहराम के, उनको बड़ी बर्बरतापूर्वक लाठीचार्ज करके पीटा गया मोर्चे के ऊपर, फिर उनको छोड़ दिया गया, बुजुर्गों को पीटा गया, वहाँ पर जो महिला किसान थी उनको पीटा गया। तमाम आपने वीडियो देखे हैं कि कैसे पुलिस वाले सामान उठा कर ले जा रहे हैं, जिसकी बड़े तौर पर निंदा की गई है। इसके साथ ही पूरे देश ने दिखा दिया कि तमिलनाडु के अंदर ट्रेनें जाम कर कर किसानों ने दिखाया कि हमारे जो साथी हैं वो जेलों में बंद हैं। केरल के पीटी जॉन जी जेल में बंद हैं, PR Pandian Tamil Nadu से, PT John और उनके साथ नंद कुमार, वो तमिलनाडु से हैं। हरियाणा से 7 किसान, जिनके अंदर गुरमीत सिंह, कुलदीप सिंह जी, बलकार सिंह जी, नवदीप सिंह जी, जय सिंह जी जलवेड़ा, बलजीत सिंह जी, 7 किसान हमारे साथी और प्रवेश शर्मा जी अभी भी जेल में बंद है और उनके साथ SKM non political के किसान आगू अभिमन्यु पहाड़ वो बंद है। पर आपने देखा PR Pandian जी तमिलनाडु से, और उसके साथ ही राजस्थान के अंदर पुतला दहन हुआ, हरियाणा के अंदर पुतला दहन हुआ और उत्तर प्रदेश के अंदर पुतला दहन हुआ।
ਤੁਸੀਂ ਸੁਣਿਆ ਕਿ ਕਿਸ ਤਰੀਕੇ ਨਾਲ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਜਗਜੀਤ ਸਿੰਘ ਡੱਲੇਵਾਲ ਔਰ ਬਹੁਤ ਸਾਰੇ ਐਸੇ ਕਿਸਾਨ ਆਗੂ ਨੇ ਜੋ ਅਜੇ ਵੀ ਪੁਲਿਸ ਦੀ ਹਿਰਾਸਤ ਦੇ ਵਿੱਚ ਨੇ। ਸੋ ਜਦੋਂ ਕੋਰਟ ਦੇ ਵਿੱਚ ਇਹ ਸਾਰੀ ਗੱਲਬਾਤ ਅੱਜ ਹੋਈ ਤੇ ਉਸ ਤੋਂ ਬਾਅਦ ਪੁਲਿਸ ਦੇ ਉੱਚ ਅਧਿਕਾਰੀ ਡਾਕਟਰ ਸੁਖਚੈਨ ਸਿੰਘ ਗਿੱਲ ਹੁਣਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਉਸ ਪ੍ਰੈਸ ਕਾਨਫਰੰਸ ਨੂੰ ਕਰਦਿਆਂ ਉਹਨਾਂ ਨੇ ਕਿਹਾ ਕਿ 800 ਦੇ ਕਰੀਬ ਐਸੇ ਕਿਸਾਨ ਨੇ ਜਿਨ੍ਹਾਂ ਨੂੰ ਅਸੀਂ ਪਹਿਲਾਂ ਹੀ ਰਿਹਾ ਕਰ ਚੁੱਕੇ ਹਾਂ ਔਰ ਉਹਨਾਂ ਨੇ ਕਿਹਾ ਕਿ ਅੱਜ ਤੁਰੰਤ ਪ੍ਰਭਾਵ ਦੇ ਨਾਲ 450 ਹੋਰ ਕਿਸਾਨਾਂ ਨੂੰ ਅਸੀਂ ਰਿਹਾ ਕਰਨ ਜਾ ਰਹੇ ਹਾਂ। ਮਤਲਬ ਕਿ ਅੱਜ ਹੋਰ ਕਿਸਾਨਾਂ ਨੂੰ ਰਿਹਾ ਕੀਤਾ ਗਿਆ ਹੈ। ਔਰ ਦੂਸਰੇ ਪਾਸੇ ਇੱਕ ਕਿਸਾਨਾਂ ਨੇ ਚਿੰਤਾ ਜਤਾਈ ਸੀ ਕਿ ਉਹਨਾਂ ਦੇ ਸਮਾਨ ਦੇ ਨਾਲ ਬਹੁਤ ਲੁੱਟ ਖੋਹ ਹੋ ਰਹੀ ਹੈ। ਉਹਨਾਂ ਦਾ ਕਿਸਾਨਾਂ ਦਾ ਜਿਹੜਾ ਟਰੈਕਟਰ ਟਰਾਲੀਆਂ ਨੇ, ਉਹਨਾਂ ਦੇ ਵਿੱਚ ਏਸੀ ਲੱਗੇ ਹੋਏ ਸੀ, ਵਾਸ਼ਿੰਗ ਮਸ਼ੀਨਾਂ ਤੱਕ ਪਈਆਂ ਸੀ ਕਿਸਾਨਾਂ ਦੀਆਂ, ਕਿਉਂਕਿ ਪਿਛਲੇ 1 ਸਾਲ ਤੋਂ ਉਹਨਾਂ ਦੇ ਵੱਲੋਂ ਜਿਹੜਾ ਮੋਰਚਾ ਲਗਾਇਆ ਹੋਇਆ ਸੀ ਉੱਥੇ ਕਿਸਾਨਾਂ ਨੇ ਹਰੇਕ ਤਰ੍ਹਾਂ ਦੀ ਸੁੱਖ ਸੁਵਿਧਾ ਜਿਹੜੀ ਸੀ ਆਪਦੇ ਟਰੈਕਟਰ ਟਰਾਲੀਆਂ ਦੇ ਵਿੱਚ ਰੱਖੀ ਹੋਈ ਸੀ। ਪਰ ਜਿਸ ਦਿਨ ਕਿਸਾਨਾਂ ਦੇ ਉਸ ਮੋਰਚੇ ਨੂੰ ਚੁਕਵਾਇਆ ਗਿਆ ਤੇ ਉੱਥੇ ਬੁਲਡੋਜ਼ਰ ਫੇਰਿਆ ਗਿਆ, ਟਰੈਕਟਰ ਟਰਾਲੀਆਂ ਦੇ ਨਾਲ ਜਿੱਥੇ ਤੰਬੂ ਪੱਟੇ ਗਏ ਉੱਥੇ ਹੀ ਬਹੁਤ ਸਾਰੇ ਏਸੀ ਇਸ ਤਰੀਕੇ ਦੀਆਂ ਜਿਹੜੀਆਂ ਕਿਸਾਨਾਂ ਦੀਆਂ ਚੀਜ਼ਾਂ ਸੀ ਉਹਨਾਂ ਦੇ ਨਾਲ ਵੀ ਜਿਹੜੀ ਹੈ ਟੁੱਟ ਭੰਨ ਹੋਈ ਹੈ। ਔਰ ਜਿਹੜੀਆਂ ਪੁਲਿਸ ਅਧਿਕਾਰੀਆਂ ਦੇ ਵੱਲੋਂ ਇੱਕ ਥਾਂ ਦੇ ਉੱਤੇ ਸਮਾਨ ਜਿਹੜਾ ਸਾਰਾ ਇਕੱਠਾ ਕੀਤਾ ਗਿਆ ਸੀ, ਪਿਛਲੇ ਕੁਝ ਦਿਨਾਂ ਤੋਂ ਉਹ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਸੀ ਜਿਹਦੇ ਵਿੱਚ ਕਿਸਾਨਾਂ ਦੇ ਉਹਨਾਂ ਸਮਾਨਾਂ ਨੂੰ ਕੁਝ ਲੋਕ ਚੋਰੀ ਕਰਦੇ ਹੋਏ ਵੀ ਨਜ਼ਰ ਆਏ ਸੀ, ਜਿਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਕੋਰਟ ਦੇ ਵਿੱਚ ਇਹ ਵੀ ਗੱਲ ਕਹੀ ਗਈ ਸੀ ਕਿ ਸਾਡੇ ਸਮਾਨ ਦੇ ਨਾਲ ਬਹੁਤ ਹੇਰਾਫੇਰੀ ਹੋ ਗਈ ਹੈ ਔਰ ਇਸ ਕਰਕੇ ਅਸੀਂ ਕੋਰਟ ਨੂੰ ਕਹਿੰਦੇ ਕਿ ਪੰਜਾਬ ਸਰਕਾਰ ਕਿਸਾਨਾਂ ਦਾ ਜਿੰਨਾ ਵੀ ਸਮਾਨ ਹੈ ਉਸੇ ਤਰੀਕੇ ਦੇ ਨਾਲ ਸਾਰਾ ਸਮਾਨ ਵਾਪਸ ਕਰਵਾਉਣ। ਸੋ ਅੱਜ ਉਹਨਾਂ ਨੇ ਜਦੋਂ ਡਾਕਟਰ ਸੁਖਚੈਨ ਸਿੰਘ ਗਿੱਲ ਹੁਣੀ ਇਸ ਗੱਲਬਾਤ ਕਰ ਰਹੇ ਸੀ ਤੇ ਉਹਨਾਂ ਨੇ ਕਿਹਾ ਕਿ ਅਸੀਂ ਇਹਦੇ ਲਈ ਬੜੇ ਸੁਹਿਰਦ ਹਾਂ ਔਰ ਉਹਨਾਂ ਨੇ ਹਰੇਕ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਕਰ ਰਿਹਾ ਜੇਕਰ ਕੋਈ ਕਿਸਾਨ ਹੈ, ਉਹਨਾਂ ਨੇ ਕਿਹਾ ਤੇ ਉਹਨਾਂ ਨੇ ਇੱਕ ਨੰਬਰ ਜਾਰੀ ਕੀਤਾ ਹੈ। ਉਸ ਨੰਬਰ ਦੇ ਉੱਤੇ ਕਹਿੰਦੇ ਤੁਸੀਂ ਸੰਪਰਕ ਕਰੋ, ਕਿਸਾਨਾਂ ਦੀ ਹਰੇਕ ਤਰ੍ਹਾਂ ਦੀ ਅਸੀਂ ਮਦਦ ਕਰਨ ਦੇ ਲਈ ਬਿਲਕੁਲ ਤਿਆਰ ਬਰ ਤਿਆਰ ਹਾਂ। ਅੱਜ ਹਾਈ ਕੋਰਟ ਦੇ ਵੱਲੋਂ ਸੀਐਮ ਭਗਵੰਤ ਮਾਨ ਔਰ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਹੁਣਾਂ ਨੂੰ ਇੱਕ ਨੋਟਿਸ ਭੇਜਿਆ ਗਿਆ ਔਰ 3 ਮਈ ਨੂੰ ਕੋਰਟ ਦੇ ਵਿੱਚ ਪੇਸ਼ ਹੋਣ ਦੇ ਲਈ ਕਿਹਾ ਗਿਆ। ਦਰਅਸਲ ਪੇਸ਼ ਹੋਣ ਦੇ ਲਈ ਕਹਿਣਾ ਕਿਉਂ ਪਿਆ? ਇਹ ਇੱਕ ਪਟੀਸ਼ਨ ਪਾਈ ਸੀ ਸਿਮਰਨਜੀਤ ਸਿੰਘ ਮਾਨ ਦੇ ਪੁੱਤਰ ਨੇ, ਇਮਾਨ ਸਿੰਘ ਮਾਨ, ਉਹਨਾਂ ਦੇ ਵੱਲੋਂ ਇੱਕ ਕੋਰਟ ਦੇ ਵਿੱਚ ਪਟੀਸ਼ਨ ਪਾਈ ਗਈ ਸੀ। ਮਾਨਹਾਨੀ ਦਾ ਕੇਸ ਉਹਨਾਂ ਨੇ ਕੀਤਾ ਸੀਐਮ ਭਗਵੰਤ ਮਾਨ ਔਰ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਹੁਣਾਂ ਦੇ ਉੱਪਰ। ਮੰਗ ਉਹਨਾਂ ਦੀ ਕੀ ਆ? ਉਹਨਾਂ ਨੇ ਕਿਹਾ ਕਿ ਮੇਰੇ ਪਿਤਾ ਦੇ ਉੱਪਰ ਗਲਤ ਇਲਜ਼ਾਮ ਸੀਐਮ ਭਗਵੰਤ ਮਾਨ ਔਰ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਲਗਾਏ ਗਏ ਨੇ ਔਰ ਜਿਹੜੇ ਕਿ ਬਿਆਨ ਬਿਲਕੁਲ ਬੇਬੁਨਿਆਦੇ ਨੇ ਔਰ ਇਸ ਦੇ ਕਰਕੇ ਉਹਨਾਂ ਨੇ ਮਾਨਹਾਨੀ ਦਾ ਜਿਹੜਾ ਕੇਸ ਹੈ ਉਹ ਕੀਤਾ ਹੈ। ਦਰਅਸਲ ਮੁੱਖ ਮੰਤਰੀ ਭਗਵੰਤ ਮਾਨ ਹੋਣਾਂ ਦੇ ਵੱਲੋਂ ਮੋਹਾਲੀ ਦੇ ਮਾਜਰੀ ਤਹਿਸੀਲ ਦੇ ਵਿੱਚ 125 ਏਕੜ ਪੰਚਾਇਤੀ ਜ਼ਮੀਨ ਹੜਪਣ ਦਾ ਇਲਜ਼ਾਮ ਜਿਹੜਾ ਸਿਮਰਨਜੀਤ ਸਿੰਘ ਮਾਨ ਦੇ ਉੱਪਰ ਲਗਾਇਆ ਸੀ। ਹਾਲਾਂਕਿ ਸਿਮਰਨਜੀਤ ਸਿੰਘ ਮਾਨ ਦੇ ਹੋਣਾਂ ਦੇ ਵੱਲੋਂ ਬਾਅਦ ਦੇ ਵਿੱਚ ਇੱਕ ਵੀਡੀਓ ਸੰਦੇਸ਼ ਜਾਰੀ ਕਰਕੇ ਉਹਨਾਂ ਨੇ ਕਿਹਾ ਸੀ ਕਿ ਮੇਰੇ ਕੋਲ ਛੋਟੀ ਵੱਡੀ ਨਾਂਗਲ ਪਿੰਡ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਇੱਕ ਜ਼ਮੀਨ ਹੈ, 5 ਵਿੱਘੇ 14 ਵਿਸਵੇ ਜ਼ਮੀਨ ਮੇਰੇ ਕੋਲ ਮੌਜੂਦ ਹੈ, ਪਰ ਇਹ ਜਿਹੜਾ 125 ਏਕੜ ਜ਼ਮੀਨ ਜਿਹੜੀ ਹੜਪਣ ਦਾ ਮੇਰੇ ਉੱਪਰ ਇਲਜ਼ਾਮ ਲਗਾਇਆ ਗਿਆ ਹੈ, ਬਿਲਕੁਲ ਝੂਠਾ ਹੈ। ਔਰ ਉਸ ਦੇ ਲਈ ਉਹਨਾਂ ਨੇ ਕਿਹਾ ਸੀ ਕਿ ਮੈਂ ਸੀਐਮ ਭਗਵੰਤ ਮਾਨ ਹੋਣਾਂ ਦੇ ਉੱਪਰ ਔਰ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਹੋਣਾਂ ਦੇ ਉੱਪਰ ਮਾਨਹਾਨੀ ਦਾ ਕੇਸ ਵੀ ਕਰਾਂਗਾ। ਇਹ ਕੇਸ ਉਹਨਾਂ ਦੇ ਵੱਲੋਂ ਪਹਿਲਾਂ ਵੀ ਕੀਤਾ ਗਿਆ ਸੀ, ਪਰ ਉਹਨਾਂ ਦੀ ਜਿਹੜੀ ਪਟੀਸ਼ਨ ਸੀ ਉਸ ਨੂੰ ਰੱਦ ਕਰ ਦਿੱਤਾ ਗਿਆ ਸੀ। ਫਿਰ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਰਿਵੀਜ਼ਨ ਪਟੀਸ਼ਨ ਦਾਇਰ ਕੀਤੀ ਸੀ, ਜਿਹਦੇ ਉੱਤੇ ਸੁਣਵਾਈ ਹੋਈ। ਸੁਣਵਾਈ ਹੁੰਦਿਆਂ ਹੀ ਫਿਰ ਇੱਕ ਨੋਟਿਸ ਜਿਹੜਾ ਸੀਐਮ ਭਗਵੰਤ ਮਾਨ ਔਰ ਕੁਲਦੀਪ ਸਿੰਘ ਧਾਲੀਵਾਲ ਨੂੰ ਭੇਜ ਦਿੱਤਾ ਗਿਆ ਹੈ ਔਰ 3 ਤਰੀਕ ਨੂੰ, 3 ਮਈ ਨੂੰ ਕੋਰਟ ਦੇ ਵਿੱਚ ਪੇਸ਼ ਹੋਣ ਦੇ ਲਈ ਉਹਨਾਂ ਨੂੰ ਹੁਕਮ ਜਿਹੜੇ ਆ ਜਾਰੀ ਕਰ ਦਿੱਤੇ ਗਏ ਨੇ। ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ will TV UK ਦੇ ਨਾਲ। ਧੰਨਵਾਦ।